ਹਾਂਜੀ, ਮੈਨੂੰ ਦੱਸ ਦਿਓ ਆਪਣਾ ਨਾਮ ਤੇ ਜਿਹੜੀ ਮੀਟਿੰਗ ਕੀਤੀ ਗਈ ਹੈ ਬੱਚਿਆਂ ਨਾਲ।
ਮੈਂ ਮੇਰਾ ਨਾਮ Vijay Kapoor, principal, Coed Senior Secondary School Multipurpose Patiala। ਅਤੇ ਅੱਜ ਜਿਹੜੀ ਹੈਗੀ ਹੈ ਸਰਕਾਰ ਵੱਲੋਂ, ਆਪਣੇ ਸੀ ਐਮ ਔਰ ਈ ਐਮ ਸਾਹਿਬ ਵੱਲੋਂ ਜਿਹੜੀ ਪ- ਮਾਪੇ ਅਧਿਆਪਕ ਮਿਲਣੀ ਜਿਹੜੀ ਹੈਗੀ ਹੈ ਰੱਖੀ ਗਈ ਹੈਗੀ ਹੈ, ਤਾਂ ਜੋ ਬੱਚਿਆਂ ਦੀ ਜਿਹੜੀ ਸਾਲਾਨਾ ਕਾਰਗੁਜ਼ਾਰੀ ਹੈਗੀ ਹੈ, ਉਸ ਦੀ ਜਾਣਕਾਰੀ ਜਿਹੜੀ ਹੈਗੀ ਹੈ ਬੱਚਿਆਂ ਦੇ ਮਾਪਿਆਂ ਨੂੰ ਦੇ ਸਕੀਏ, ਅਤੇ ਜੇਕਰ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਹੈ ਜਾਂ ਕੋਈ ਇੰਪਰੂਵਮੈਂਟ ਹੈ ਜਾਂ ਸਾਡੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਪਾਈ ਜਾਂਦੀ ਹੈ ਗੱਲਬਾਤ, ਤਾਂ ਉਹਨਾਂ ਦੇ ਨਾਲ ਸਾਂਝੀ ਕੀਤੀ ਜਾ ਸਕਦੀ ਹੋਵੇ। ਇਸ ਤੋਂ ਇਲਾਵਾ ਹੋਰ ਵੀ ਕਈ ਗੱਲਾਂ ਹੈਗੀਆਂ ਜਿਹੜੀਆਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਬੱਚਿਆਂ ਦੇ ਪੇਰੈਂਟਸ ਨਾਲ ਸਾਂਝੀ ਕਰਨੀ ਹੈਗੀ ਹੈ, ਕਿ ਉਹਨਾਂ ਦੀ ਜਿਹੜਾ ਸਾਲਾਨਾ ਕਾਰਗੁਜ਼ਾਰੀ ਜਿਹੜੀ ਹੈਗੀ ਹੈ ਕੀ ਹੈ, ਉਹਨਾਂ ਦੀ ਜਿਹੜੀ ਹਾਜ਼ਰੀ ਹੈਗੀ ਹੈ ਕਲਾਸ ਦੇ ਵਿੱਚ ਹੰਡਰਡ ਪਰਸੈਂਟ ਜਿਹੜੀ ਹੈਗੀ ਹੈ ਸ਼ੋਅਰ ਕਰਨੀ ਹੈਗੀ ਹੈ, ਕਿ ਬੱਚੇ ਜਿਹੜੇ ਹੈਗੇ ਆ ਸਕੂਲ ਦੇ ਵਿੱਚ ਆਉਣ ਔਰ ਆਪਣੀ ਮਿਹਨਤ ਜਿਹੜੀ ਹੈਗੀ ਹੈ ਕਰਕੇ ਅਧਿਆਪਕਾਂ ਨੂੰ ਦਿਖਾਉਣ ਅਤੇ ਪਹਿਲੇ ਦਰਜਾ ਜਿਹੜਾ ਹੈਗਾ ਸਕੂਲ ਦੇ ਵਿੱਚ ਪ੍ਰਾਪਤ ਕਰਨ ਅਤੇ ਸਕੂਲ ਨੂੰ ਉਪਲਬਧੀਆਂ 'ਤੇ ਲਿਆਉਣ, ਅਤੇ ਵੱਧ ਤੋਂ ਵੱਧ ਮੈਰਿਟ ਲਿਸਟਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਦੁਆਰਾ ਪ੍ਰਾਪਤ ਕੀਤੀਆਂ ਜਾਣ। ਜਾਂ ਇਸ ਤੋਂ ਇਲਾਵਾ ਇੱਕ ਸਾਡੇ ਕੋਲ ਹੋਰ ਮਿਸ਼ਨ ਸਮਰੱਥ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਉਸ ਦੇ ਵਿੱਚ ਹਰ ਲੈਵਲ ਜਿਹੜਾ ਹੈਗਾ ਬੱਚੇ ਦਾ ਕਾਊਂਟ ਕੀਤਾ ਜਾਂਦਾ ਵੀ ਬੱਚਾ ਕਿਹੜੇ ਲੈਵਲ ਦੇ ਉੱਤੇ, ਕਿਸ ਸਮੇਂ ਕਿਹੜੇ ਲੈਵਲ ਦੇ ਉੱਤੇ ਖੜ੍ਹਾ ਹੈਗਾ, ਚਾਲੀ ਪਰਸੈਂਟ 'ਤੇ ਖੜ੍ਹਾ ਹੈ, ਅੱਸੀ 'ਤੇ ਖੜ੍ਹਾ ਹੈ, ਪਚਾਸੀ 'ਤੇ ਖੜ੍ਹਾ ਹੈ, ਨੱਬੇ 'ਤੇ ਖੜ੍ਹਾ ਹੈ, ਜਾਂ ਅਸੀਂ ਇੱਥੇ ਕਹਿ ਸਕਦੇ ਹਾਂ ਕਿ ਨਾਈਨਟੀ ਪਲੱਸ ਦੇ ਉੱਤੇ ਖੜ੍ਹਾ ਹੈਗਾ। ਇਸ ਤੋਂ ਇਲਾਵਾ ਅਸੀਂ ਬੱਚ ਜਿਹੜੇ ਪੇਰੈਂਟਸ ਆਉਂਦੇ ਹੈਗੇ ਆ, ਉਹਨਾਂ ਨੂੰ ਸਕੂਲ ਵੀ ਵਿਜ਼ਿਟ ਕਰਵਾਇਆ ਜਾਂਦਾ। ਸਕੂਲ ਦੇ ਵਿੱਚ ਜਿਹੜੀਆਂ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਹੈਗੀਆਂ, ਜਿਵੇਂ ਵਰਦੀਆਂ ਦਿੱਤੀਆਂ ਜਾਂਦੀਆਂ, ਮਿਡ ਡੇ ਮੀਲ ਦਿੱਤਾ ਜਾਂਦਾ ਹੈਗਾ ਜਾਂ ਲਾਇਬ੍ਰੇਰੀ ਦਾ ਲੰਗਰ ਲਗਾਇਆ ਜਾਂਦਾ ਹੈਗਾ, ਤਾਂ ਉਹਨਾਂ ਦੇ ਬਾਰੇ ਵਿੱਚ ਵੀ ਜਾਣਕਾਰੀ ਜਿਹੜੀ ਹੈਗੀ ਹੈ ਦਿੱਤੀ ਜਾਂਦੀ ਹੈ।
ਮੇਰਾ ਮੇਰਾ ਨਾਮ ਸੁਖਵਿੰਦਰ ਸਿੰਘ, ਲੈਕਚਰਰ ਇਕਨੋਮਿਕਸ, ਮੈਂ ਮਲਟੀਪਰਪਜ਼ ਸਕੂਲ ਦੇ ਵਿੱਚ ਹੀ ਹਾਂ।
ਕੀ ਨਾਮ ਹੈ ਜੀ? ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ?
ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ, ਇਸ ਦੇ ਸੰਬੰਧ ਦੇ ਵਿੱਚ ਜਿਵੇਂ ਆਪਾਂ ਦੇਖ ਹੀ ਰਹੇ ਹਾਂ ਕਿ ਪੰਜਾਬ ਹੈ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਅਤੇ ਸਿੱਖਿਆ ਵਿਭਾਗ ਹੈ ਜਿਹੜਾ ਉਹ ਸਰਦਾਰ ਹਰਜੋਤ ਸਿੰਘ ਬੈਂਸ ਸਾਡੇ ਸਿੱਖਿਆ ਮੰਤਰੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਲੀਹਾਂ ਦੇ ਉੱਤੇ ਚੱਲ ਰਿਹਾ ਹੈ। ਸਾਡੇ ਸਕੂਲ ਦੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਵਿਜੇ ਕਪੂਰ ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਪੀਟੀਐਮ ਹੋ ਰਹੀ ਹੈ, ਪਹਿਲਾਂ ਵੀ ਜਿੰਨੀਆਂ ਪੀਟੀਐਮ ਹੋਈਆਂ ਨੇ ਉਹਨਾਂ ਦੇ ਵਿੱਚ ਵੀ ਅਧਿਆਪਕ ਨੇ ਆਪਣਾ ਪੂਰਾ ਤਨ ਮਨ ਲਾ ਕੇ ਵਿਦਿਆਰਥੀਆਂ ਨੂੰ ਪੜ੍ਹਾਇਆ, ਵਧੀਆ ਵਿਦਿਆਰਥੀਆਂ ਨੂੰ ਸਿੱਖਿਆ ਦਿੱਤੀ ਹੈ, ਅਤੇ ਜਿਹੜੇ ਮਾਪੇ ਹੈ ਉਹਨਾਂ ਦੇ ਵਿੱਚ ਵੀ ਬਹੁਤ ਸਾਰਾ ਉਤਸ਼ਾਹ ਹੈ।
ਕਦੇ ਵੀ ਪਹਿਲਾਂ ਅਸੀਂ ਦੋ ਤਿੰਨ ਸਾਲ ਤੋਂ ਪਹਿਲਾਂ ਦੇਖਿਆ ਕਿ ਕਦੇ ਵੀ ਇਹਨਾਂ ਅਧਿਆਪਕ ਮਾਪੇ ਮਿਲਣੀ ਹੈ ਜਿਹੜੀ, ਉਹਦੇ ਉੱਤੇ ਕਦੇ ਵੀ ਮਾਪਿਆਂ ਦਾ ਉਤਸ਼ਾਹ ਸੀ ਜਿਹੜਾ ਉਹ ਨਹੀਂ ਆਇਆ, ਪਰੰਤੂ ਹੁਣ ਜਿਹੜਾ ਹੈ ਮਾਪੇ ਸਰਕਾਰੀ ਸਕੂਲਾਂ ਵੱਲ ਉਹਨਾਂ ਦਾ ਜ਼ਿਆਦਾ ਝੁਕਾਅ ਹੋਣ ਕਰਕੇ ਹੁਣ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਇਹ ਚੀਜ਼ਾਂ ਨੇ ਜਿਹੜੀਆਂ ਇਹ ਵਧੀਆ ਆਕਰਸ਼ਿਤ ਕਰ ਰਹੀਆਂ ਨੇ। ਅਤੇ ਜਿਹੜਾ ਸਾਡਾ ਸਕੂਲ ਹੈ, ਇਹ ਵੀ ਸਪੋਰਟਸ ਦੇ ਵਿੱਚ, ਖੇਡਾਂ ਦੇ ਵਿੱਚ ਅਤੇ ਹੋਰ ਜਿਹੜੀਆਂ ਸਾਡੀਆਂ ਅਕਾਦਮਿਕ ਐਕਟੀਵਿਟੀਜ਼ ਆ, ਉਹਦੇ ਵਿੱਚ ਵੀ ਸਾਡੇ ਵਿਦਿਆਰਥੀ ਹੈ ਜਿਹੜੇ ਮੱਲਾਂ ਮਾਰ ਰਹੇ ਆ। ਇਸ ਕਰਕੇ ਸਾਡੇ ਸਕੂਲ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਗਿਣਤੀ ਦੇ ਵਿੱਚ ਬਹੁਤ ਵਾਧਾ ਹੋਇਆ।
ਜੀ, ਨਾਮ ਤਰਨਜੀਤ ਕੌਰ ਹੈ ਜੀ। ਸਾਡੀ ਗੱਲਬਾਤ ਬਹੁਤ ਵਧੀਆ ਹੋਈ ਜੀ। ਸਾਡਾ ਇਹ ਬੇਟਾ ਪਲੱਸ ਵਨ 'ਚ ਹੈ ਜੀ ਅਤੇ ਇਹ ਤਿੰਨ ਚਾਰ ਸਾਲ ਤੋਂ, ਮਤਲਬ ਸੈਵਨ ਤੋਂ ਇਸੇ ਸਕੂਲ ਦੇ ਵਿੱਚ ਕੰਟੀਨਿਊ ਹੈ। ਮਤਲਬ ਕਿ ਆਲ ਓਵਰ ਇਸ ਸਕੂਲ ਦਾ ਰਿਵਿਊ ਸਾਡਾ ਸਾਡਾ ਬਹੁਤ ਬਹੁਤ ਜ਼ਿਆਦਾ ਵੈਰੀ ਗੁੱਡ ਰਿਹਾ ਜੀ। ਬਹੁਤ ਜ਼ਿਆਦਾ ਟੀਚਰ ਵੀ ਕੋਆਪਰੇਟਿਵ ਨੇ, ਹਰ ਤਰ੍ਹਾਂ ਨਾਲ ਹੈਲਪ ਕਰਦੇ ਨੇ ਬੱਚਿਆਂ ਦੀ ਅਤੇ ਅਸੀਂ ਪੂਰੇ ਸੈਟਿਸਫਾਈਡ ਹਾਂ ਇਸ ਚੀਜ਼ ਨਾਲ।
ਕਿਵੇਂ ਦਾ ਲੱਗ ਰਿਹਾ? ਪਹਿਲਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹੋ ਜਿਹੀ ਮੀਟਿੰਗਾਂ ਰੱਖੀਆਂ ਜਾਂਦੀਆਂ, ਪਰ ਹੁਣ ਸਰਕਾਰੀ ਸਕੂਲਾਂ 'ਚ
ਨਹੀਂ ਸਰ, ਸਾਡਾ ਐਕਸਪੀਰੀਅੰਸ ਸ਼ੁਰੂ ਤੋਂ ਹੀ, ਜਦੋਂ ਤੋਂ ਅਸੀਂ ਸਕੂਲ ਦੇ ਵਿੱਚ ਸਾਡਾ ਬੱਚਾ ਆਇਆ, ਸਾਡਾ ਖੁਦ ਦਾ ਐਕਸਪੀਰੀਅੰਸ ਇੰਨਾ ਵਧੀਆ ਰਿਹਾ। ਸਾਡੇ ਨਾਲ ਟੀਚਰਸ ਮਤਲਬ ਪਰਸਨਲੀ ਵੀ ਸਾਡੇ ਨਾਲ ਪੂਰਾ ਐਨ ਵਧੀਆ ਨੇ ਅਤੇ ਸਾਡੇ ਬੱਚੇ ਲਈ ਵੀ ਬਹੁਤ ਵਧੀਆ। ਹਾਂਜੀ।
Rajveer Singh ji, plus one A, non medical. ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਬਹੁਤ ਕੋਆਪਰੇਟਿਵ ਨੇ, ਟੀਚਰਸ ਵੀ ਉਹ ਐਪਰੀਸ਼ੀਏਟ ਕਰਦੇ ਨੇ ਸਾਰੇ ਬੱਚਿਆਂ ਨੂੰ ਅਤੇ ਜਿਹੜੇ ਵੀਕ ਵੀ ਹੁੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ, ਕਿਸੇ ਨੂੰ ਵੀ ਪਾਰਸ਼ੈਲਟੀ ਨਹੀਂ ਕਰਦੇ।